ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਰੱਖੜੀ ਦਾ ਤਿਉਹਾਰ ਤੇ ਰੱਖੜੀ ਦੇ ਤਿਉਹਾਰ ਤੇ ਅੱਜ ਤੁਹਾਨੂੰ ਦਿਖਾਉਣ ਲੱਗੇ ਆ ਅਰੋੜਾ ਗਾਰਮੈਂਟਸ ਵਾਲਿਆਂ ਦੇ ਹੈਗੇ ਆ ਜੰਡਵਾਲਾ ਗਲੀ ਦੇ ਵਿੱਚ, ਤੇ ਜੰਡਵਾਲਾ ਗਲੀ ਤੇ ਅੱਜ ਛੋਟੇ ਅਰੋੜੇ ਦੇ ਵੱਡੇ ਕੰਮ ਤੁਹਾਨੂੰ ਦਿਖਾ ਦਿੰਨੇ ਆ। ਛੋਟਾ ਅਰੋੜਾ ਅੱਜ ਦੁਕਾਨ ਤੇ ਆ ਤੇ ਕੰਮ ਵੱਡੇ ਕਰਤੇ, ਸੇਲ ਵੱਡੀ ਲਗਾ ਦੀ। ਬ੍ਰਾਂਡਡ ਕੱਪੜੇ ਤੇ ਦੋ ਸੌ ਰੁਪਏ ਤੋਂ ਸ਼ੁਰੂ ਹੋ ਗਿਆ, ਦੋ ਸੌ ਰੁਪਏ ਤੋਂ ਸ਼ੁਰੂ ਕਰਤੀ। ਛੋਟਾ ਅਰੋੜਾ, ਕੰਮ ਵੱਡੇ। ਬਾਪੂ ਬਿਨਾਂ ਦੁਕਾਨ ਲਟਾ ਦੇਣੀ ਅੱਜ।
ਲਟਾ ਦਾਂਗੇ, ਹੋਰ ਦੱਸੋ ਜੀ।
ਅੱਛਾ,
ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਅੱਜ ਅਸੀਂ ਤੁਹਾਡੇ ਲਈ ਰੱਖੀ ਦੇ ਰੱਖੜੀ ਦੇ ਤਿਉਹਾਰ ਤੇ ਵੱਡੀ ਆਫਰ ਲੈ ਕੇ ਆ ਗਏ ਹਾਂ। ਲੋਕੀ ਲਾਉਂਦੇ ਨੇ ਚਾਲੀ ਪਰਸੈਂਟ, ਪੰਜਾਹ ਪਰਸੈਂਟ ਲੈਸ, ਅਸੀਂ ਸਿੱਧੀ ਲਾਤੀ ਸੱਠ ਪਰਸੈਂਟ। ਹੋਰ ਦੱਸੋ।
ਸੱਠ ਪਰਸੈਂਟ।
ਹਾਂਜੀ,
ਬਾਪੂ ਘਰ ਨਹੀਂ, ਤੈਨੂੰ ਕਿਸੇ ਦਾ ਡਰ ਨਹੀਂ।
ਡਰ ਨਹੀਂ।
ਇਹ ਨਾ ਵੀ ਬਾਪੂ ਆਇਆ ਸ਼ਾਮ ਨੂੰ ਤੇ ਡਾਂਗ ਲਵੇ ਚੱਕ ਵੀ ਤੂੰ ਤਾਂ ਦੁਕਾਨ ਲਟਾ ਤੀ, ਸੱਠ ਪਰਸੈਂਟ ਲੈਸ ਕਰਤਾ, ਉਹ ਵੀ ਨਵਾਂ ਕੱਪੜਾ, ਬ੍ਰਾਂਡਡ ਕੱਪੜਾ, ਗਰਮੀ ਦਾ ਜਿਹੜਾ ਹਾਲੇ ਸੀਜ਼ਨ ਚੱਲ ਰਿਹਾ ਹੈਗਾ।
ਹਾਂਜੀ, ਆਜੋ ਤੁਹਾਨੂੰ ਪੀਸ ਦਿਖਾਣੇ ਆ ਜੀ।
ਹਾਂ ਬਾਈ, ਇੰਜ ਕਰ, ਤੂੰ ਗੇਟ ਬੰਦ ਕਰ ਦੇ, ਬਾਹਰਲੀ ਆਵਾਜ਼ ਹੈ ਬਾਹਰ ਨਾ ਆਵੇ ਤੇ ਅੰਦਰਲੀ ਬਾਹਰ ਨਾ ਆਵੇ। ਲੈ ਬਈ ਦਿਖਾ ਦੇ।
ਸਕਰਟ ਨਾਲ ਦੇਖੋ ਜੀ, ਨਾਲ ਸਕਰਟ ਆਏਗੀ।
ਅੱਛਾ, ਬੋਲੀ ਚੱਲ ਨਾਲ ਕਿੰਨੇ ਦਾ ਹੈ, ਕੀ ਕੁਝ ਹੈ।
ਇਹ ਆਪਾਂ ਨੂੰ ਲੱਗੇਗਾ ਸਿਰਫ ਸਿਰਫ ਬ੍ਰਾਂਡਡ ਪੀਸ ਕੰਪਨੀ ਦਾ, ਸਿਰਫ ਤੇ ਸਿਰਫ ਲੈਸ ਕਰਕੇ ਅੱਠ ਸੌ ਰੁਪਏ ਦਾ ਜੀ, ਅੱਠ ਸੌ ਰੁਪਏ ਦਾ ਲੱਗੇਗਾ ਜੀ।
ਹੂੰ
ਇਦੋਂ ਘੱਟ ਵੀ ਹੋਰ ਵੀ ਹੈਗੇ ਨੇ, ਪਾਰਟੀ ਵੇਅਰ ਚੀਜ਼ਾਂ ਵੀ ਆ। ਲੋ, ਬੋਇਜ਼ ਲੁੱਕ ਚ ਆਏਗਾ, ਗੈਲਸ ਚ, ਕੰਪਨੀ ਦੇ ਪੀਸ ਨੇ ਸਾਰੇ ਜੀ, ਬ੍ਰਾਂਡਡ ਜੀ। ਲੋ ਜੀ,
ਹਾਂਜੀ
ਇੱਕ ਵੱਡੀ ਆਫਰ ਆਪਾਂ ਇੱਕ ਹੋਰ ਲਾਤੀ ਏ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਨੰਬਰ ਦੇ WhatsApp ਤੇ ਸਕਰੀਨਸ਼ਾਟ ਪਾਏਗਾ, ਉਹਨੂੰ ਇੱਕ ਪੀਸ ਆ ਨੈਕ ਬੈਂਡ ਫ੍ਰੀ ਏ।
ਹੂੰ
ਕੰਪਨੀ ਦਾ ਓਰੀਜਨਲ ਬੋਟ ਦਾ ਨੈਕ ਬੈਂਡ ਏ, ਫਾਇਰ ਬੋਲਟ ਦਾ। ਚੈੱਕ ਕਰੋ ਜੀ,
ਲਓ ਜੀ, ਵੱਡੀ ਸਕੀਮ ਇਹ ਹੈ, ਚਲਦੀ ਵੀਡੀਓ ਨੂੰ ਹੁਣੇ ਸ਼ੇਅਰ ਮਾਰ ਲਿਓ। ਜਿਹੜਾ ਸ਼ੇਅਰ ਮਾਰ ਲਿਆ, ਜਿੰਨੇ ਸ਼ੇਅਰ ਮਾਰੂਗਾ ਉਹਨੇ
ਨੈਕ ਬੈਂਡ ਮਿਲਣਗੇ ਜੀ।
ਦੋ ਕੰਪਨੀਆਂ ਦੇ ਮਿਲਨੇ ਆ, ਇੱਕ ਬੋਟ ਦਾ ਮਿਲਣਾ, ਇੱਕ ਫਾਇਰ ਬੋਲਟ ਦਾ ਮਿਲਣਾ। ਨੋਟ ਕਰ ਲਓ, ਹਾਲੇ ਸੇਲ ਦੂਜੀ ਵੀ ਦਿਖਾਣੀ ਹੈ, ਪਰ ਆ ਫ੍ਰੀ ਦੇ ਵਿੱਚ ਗਿਫਟ ਹੈਗੇ ਆ। ਕੱਲੇ ਸ਼ੇਅਰ ਕਰਨ ਵਾਲੇ ਜਿਹੜੀ ਗੱਲ ਕਹਿੰਦੇ ਆ ਉਹਨੂੰ ਪੂਰੀ ਕਰਦੇ ਆ। ਚਲਦੇ ਲਾਈਵ 'ਚ ਹੁਣੇ ਸ਼ੇਅਰ ਕਰਕੇ ਆ ਜਾਓ ਤੇ ਹੁਣੇ ਗਿਫਟ ਲੈ ਜਾਓ। ਤੇ ਇਹਨੇ ਖਲਾਰਾ ਦੇਣਾ ਅੱਜ ਪਾ ਤੇ ਦੁਕਾਨ ਦੇਣੀ ਹੈ ਛੋਟੇ ਅਰੋੜੇ ਨੇ ਲਟਾ।
ਲੋ ਜੀ, ਗਰਲਿਸ਼ ਨਿੱਕਰ ਸੂਟ ਪਿਆਰਾ ਦੇਖੋ ਕਿੰਨਾ ਬਣਿਆ ਹੋਇਆ ਹੈ।
ਹੂੰ
ਤੁਹਾਨੂੰ ਸਿੱਧਾ ਸੱਠ ਪਰਸੈਂਟ ਲੈਸ ਹੋਣੀ ਹੈ ਬ੍ਰਾਂਡਡ ਕੰਪਨੀਆਂ ਤੋਂ। ਆਇਓ ਜੀ, ਵੱਡੀ ਆਫਰ ਲਾਤੀ, ਆਇਓ ਜੀ।
ਸੱਠ ਪਰਸੈਂਟ ਲੈਸ GURUHARSAHAI ਚ ਕਿਤੇ ਨਹੀਂ ਚੱਲ ਰਹੀ, ਕਿੱਥੇ ਚੱਲ ਰਹੀ ਹੈ? ਅਰੋੜਾ ਗਾਰਮੈਂਟਸ, GURUHARSAHAI, ਜੰਡ ਵਾਲੀ ਗਲੀ। ਬਾਪੂ ਇਹਦਾ ਅੱਜ ਘਰ ਨਹੀਂ, ਇਹਨੂੰ ਕਿਸੇ ਦਾ ਡਰ ਨਹੀਂ, ਦੁਕਾਨ ਦੇਣੀ ਲਟਾ ਤੇ ਬਾਪੂ ਨੇ ਰਾਤੀ ਲੰਮਾ ਲੈਣਾ ਇਹਨੂੰ ਪਾ। ਸਹੀ ਗੱਲ ਹੈ।
ਹਾਂਜੀ, ਗਰਲਿਸ਼ ਟੌਪ ਲੈ ਕੇ ਆਏ ਕ੍ਰੌਪ, ਚੈੱਕ ਕਰੋ ਜੀ, ਕੰਪਨੀ ਦਾ ਪੀਸ ਹੈ ਜੀ।
ਹੂੰ
ਲੋ ਜੀ, ਇਹਦੇ ਚ ਕਲਰ ਵਗੈਰਾ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ, ਚੈੱਕ ਕਰੋ। ਜੀਨ ਆ ਜਾਏਗੀ ਜੀ ਗਰਲਿਸ਼ ਸਟ੍ਰੇਟ ਫਿਟ।
ਤੁਸੀਂ ਹੁਣੇ ਚਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਇੱਥੇ ਆ ਕੇ ਆਪਣਾ ਸਕਰੀਨਸ਼ਾਟ ਪਾ ਕੇ ਨੰਬਰ ਤੇ ਤੇ ਨੈਕ ਬੈਂਡ ਲੈ ਕੇ ਜਾ ਸਕਦੇ ਹੋ।
ਨੰਬਰ ਤਾਂ ਬੋਲਦੇ, ਕਿਹੜੇ ਨੰਬਰ ਸਕਰੀਨਸ਼ਾਟ ਪਾਉਣ? ਬਾਨਵੇਂ ਇੱਕ
ਛਿਆਨਵੇਂ ਇੱਕ ਚੁਰਾਨਵੇਂ ਟ੍ਰਿਪਲ ਜ਼ੀਰੋ ਅੜਤਾਲੀ, ਛਿਆਨਵੇਂ ਚੁਰਾਨਵੇਂ ਟ੍ਰਿਪਲ ਜ਼ੀਰੋ ਅੜਤਾਲੀ ਜੀ।
ਹੂੰ ਲਓ ਸੋਨ ਜੀ, ਇਹ ਕਿਵੇਂ ਆ? ਇਹ ਕਿਹੜਾ?
ਹਾਂਜੀ, ਇਹ ਵੀ ਕ੍ਰੌਪ ਟੌਪ ਹੈ ਜੀ, ਗਰਲਿਸ਼।
ਹੂੰ
ਚੈੱਕ ਕਰੋ ਜੀ, ਜੀਨ ਨਾਲ ਤੁਹਾਨੂੰ ਪੂਰਾ ਕੰਟਰਾਸਟ ਬਣਾ ਕੇ ਦੇਵਾਂਗੇ ਜੀ।
ਕੁਆਲਿਟੀ ਦੇਖ ਲਓ, ਨੰਬਰ ਇੱਕ ਕੁਆਲਿਟੀ, ਸੱਠ ਪਰਸੈਂਟ ਦੀ ਆਫਰ GURUHARSAHAI ਅਰੋੜਾ ਗਾਰਮੈਂਟਸ ਵਾਲਿਆਂ ਦੇ। ਵੱਡਾ ਅਰੋੜਾ ਹੈ ਨਹੀਂ, ਛੋਟੇ ਨੇ ਫੋਨ ਕਰਕੇ ਸਾਨੂੰ ਬੁਲਾ ਲਿਆ, ਕਹਿੰਦਾ ਬਾਪੂ ਕਰਨੀ ਆਪਾਂ ਮਾਲ ਦੇਣਾ ਅੱਜ ਲਟਾ, ਤੇ ਬਾਪੂ ਦੇ ਆਉਣ ਤੋਂ ਪਹਿਲਾਂ ਦੁਕਾਨ ਦੇਣੀ ਖਾਲੀ ਕਰ। ਤੇ ਅੱਜ ਇਹਨਾਂ ਨੇ ਛੱਡਤੀ ਜੀ ਆਫਰ। ਆ ਕੱਪੜਾ ਤੁਸੀਂ ਦੇਖ ਲਓ।
ਲੋ ਜੀ, ਬੱਚੇ ਦੀਆਂ ਟੀ-ਸ਼ਰਟਾਂ ਗੋਲ ਗਲਾ 'ਚ ਚੈੱਕ ਕਰੋ ਜੀ, ਪੂਰੇ ਕੰਪਨੀ ਦੇ ਪੀਸ ਨੇ ਜੀ।
ਸਾ ਅੱਛਾ, ਬੱਚੇ ਦੀ ਆ ਗਈਆਂ।
ਆ ਲੋ, ਅੱਜ ਕੱਲ ਟ੍ਰੈਂਡਿੰਗ ਕਾਲਰ 'ਚ। ਲੋ ਜੀ,
ਸਪੀਡ ਵੇਖੋ ਇਹਦੀ ਛੋਟੇ ਦੀ, ਚੱਕ ਚੱਕ ਕੇ ਕੱਪੜੇ ਖਿਲਾਰ ਖਿਲਾਰ ਕੇ ਕਹਿੰਦਾ ਲਟਾਈ ਜਾਣੇ ਆ ਸੱਠ ਪਰਸੈਂਟ, ਚੱਕੋ ਚੱਕੋ ਚੱਕੋ, ਇਹੀ ਗੱਲ ਹੈ ਇੱਕੋ ਹੀ।
ਲੋ ਜੀ, ਇਹਦੀ ਤੁਸੀਂ ਰੇਂਜ ਸੁਣੋਗੇ ਹੈਰਾਨ ਹੋ ਜਾਓਗੇ, ਚਲਦੀ ਵੀਡੀਓ 'ਚ ਹੈਰਾਨ ਹੋ ਜਾਓਗੇ। ਇੱਕ ਸੌ ਤੇ ਅੱਸੀ ਰੁਪਏ ਦੀ ਜੀ। ਦੱਸੋ ਜੀ, ਕੰਪਨੀ ਦੇ ਪੀਸ ਨੇ ਇੱਕ ਸੌ ਅੱਸੀ ਰੁਪਏ ਦੀ। ਕਲਰ ਤੁਹਾਨੂੰ ਇਹਦੇ 'ਚ ਆਲੀਸ਼ਾਨ ਮਿਲ ਜਾਣਗੇ ਜੀ। ਲੋ ਜੀ,
ਉਹ ਗਿਫਟ ਫੜਾ ਮੁੰਡਿਆ ਜਿਹੜੇ ਦੇਣੇ ਆਪਾਂ ਨਾਲ, ਲੋਕ ਵੀਡੀਓ ਸ਼ੇਅਰ ਕਰਨ ਤੇ ਭੇਜਣ ਇਹਨੂੰ ਜਲਦੀ ਸਕਰੀਨਸ਼ਾਟ।
ਬਲੈਕ ਜੀ। ਆ ਲੋ, ਕੰਪਨੀ ਦੇ ਪੀਸ ਕੁਕੂੰਬਰ ਦੇ, ਕੁਕੁੰਬਰ ਦੇ ਹੀ, ਕੁਕੁੰਬਰ ਦੇ। ਤੁਸੀਂ ਦੇਖ ਸਕਦੇ ਹੋ, ਲਾਈਵ ਵੀਡੀਓ ਚੱਲਦੀ ਹੈ, ਹੁਣੇ ਸ਼ੇਅਰ ਕਰਕੇ ਸਾਡੇ ਨੰਬਰ ਤੇ ਸਕਰੀਨਸ਼ਾਟ ਪਾਓ, ਛਿਆਨਵੇਂ ਪੰਜ ਚੁਰਾਨਵੇਂ ਟ੍ਰਿਪਲ ਜ਼ੀਰੋ ਅੜਤਾਲੀ।
ਛਿਆਨਵੇਂ ਪੰਜ ਚੁਰਾਨਵੇਂ ਟ੍ਰਿਪਲ ਜ਼ੀਰੋ ਅੜਤਾਲੀ। ਤੇ ਦੁਕਾਨ ਤੁਹਾਨੂੰ ਦੱਸਤੀ ਹੈ, ਵਿਖਾ ਦਿੱਤੀ ਸਾਰੀ ਦੀ ਸਾਰੀ। ਤੇ ਇਸ ਦੁਕਾਨ ਤੇ ਲੱਗ ਗਈ ਹੈ ਸੇਲ। ਤੇ ਇੱਕ ਨਾਲ ਆ ਜੇ ਜਿਹੜੇ ਬੰਦੇ ਨੇ ਇਸ ਵੀਡੀਓ ਨੂੰ ਸ਼ੇਅਰ ਕਰ ਦਿੱਤਾ, ਆ ਜਿਹੜੇ ਸਮਾਨ ਹੈ ਤੁਹਾਨੂੰ ਮਿਲ ਜਾਣਾ। ਕੀ ਕਹਿੰਦੇ ਇਹਨੂੰ ਯਾਰ, ਮੈਨੂੰ ਵੱਲ ਨਹੀਂ ਆਉਂਦਾ ਬੋਲਣਾ।
ਨੈਕ ਬੈਂਡ ਜੀ, ਨੈਕ ਬੈਂਡ
ਨੈਕ ਬੈਂਡ ਕਿਹੜੀ ਕੰਪਨੀ ਦੇ,
ਫਾਇਰ ਬੋਲਟ ਤੇ ਬੋਟ ਦੇ।
ਕਿ ਕਿਹਨੂੰ ਦੇਣੇ ਆਪਾਂ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਜੀ, ਜਿੰਨੀਆਂ ਵੀਡੀਓ ਸ਼ੇਅਰ ਕਰੇਗਾ, ਪਹਿਲੇ ਪੰਜਾਹ ਕਸਟਮਰਸ ਨੂੰ ਆਪਾਂ ਨੈਕ ਬੈਂਡ ਗਿਫਟ ਦੇਵਾਂਗੇ।
ਹਾਂ ਹਾਂ, ਤੇ ਆਪਾਂ ਤੁਹਾਡਾ ਇੰਸਟਾ ਪੇਜ ਵੀ ਦੱਸ ਦਈਏ ਜਿੱਥੇ।
ਹਾਂਜੀ, ਹਲੋ ਜੀ, ਅਰੋੜਾ ਗਾਰਮੈਂਟਸ, ਅਰੋੜਾ ਗਾਰਮੈਂਟਸ ਜੀ ਐਚ ਐਸ ਵਾਲਾ ਆਪਣਾ ਪੇਜ ਹੈ, ਨਵਾਂ ਪੇਜ ਬਣਾਇਆ, ਤੁਸੀਂ ਸਾਨੂੰ ਫੋਲੋ ਕਰੋ ਤੇ ਵਿਜ਼ਿਟ ਕਰੋ ਆਪਣੀ ਸ਼ਾਪ ਤੇ ਤੇ ਆਨਲਾਈਨ ਆਰਡਰ ਦਿਓ।
ਹੂੰ
ਚਲਦੀ ਵੀਡੀਓ ਨੂੰ ਹੁਣੇ ਸ਼ੇਅਰ ਕਰਕੇ ਪਹਿਲਾਂ ਤੁਸੀਂ ਨੈਕ ਬੈਂਡ ਲਓ।
ਹਾਂ, ਚਲਦੀ ਵੀਡੀਓ ਕਰੋ ਸ਼ੇਅਰ, ਤੇ ਸ਼ੇਅਰ ਵੀਡੀਓ ਮਾਰਨ ਵਾਲਿਆਂ ਨੂੰ ਨੈਕ ਬੈਂਡ ਮਿਲਨੇ ਆ। ਸਕਰੀਨਸ਼ਾਟ ਇਹਨਾਂ ਦੱਸਤਾ ਹੈ, ਇੱਕ ਦੇਣਾ ਇੱਕ ਸ਼ੇਅਰ ਤੇ, ਤੇ ਜੇ ਕਿਸੇ ਬੰਦੇ ਨੇ ਸੌ ਸ਼ੇਅਰ ਮਾਰਤਾ ਤਾਂ ਸੌ ਦੇ ਦੇਣੇ ਆ।
ਹਾਂਜੀ, ਇੱਕ ਸ਼ੇਅਰ ਤੇ ਇੱਕ ਜੀ। ਪਹਿਲੇ ਪੰਜਾਹ ਕਸਟਮਰਸ ਨੂੰ ਪੰਜਾਹ ਨੈਕ ਬੈਂਡ ਫ੍ਰੀ ਜੀ।
ਜਿਹੜਾ ਪੰਜਾਹ ਸ਼ੇਅਰ ਮਾਰਦਾ, ਜਿਹੜਾ ਪਹਿਲਾਂ ਮਾਰ ਜਾਊਗਾ ਉਹ ਰਹਿ ਜਾਊਗਾ ਚੰਗਾ।
ਹਾਂਜੀ
ਤੇ ਦੇ ਦੇਣੇ ਆ, ਬਣਾ ਕੇ ਵੀਡੀਓ ਵੀ ਭੇਜਣੀ ਆ ਮੈਨੂੰ, ਫਿਰ ਪਾਉਣੀ ਆ ਵੀ ਜਿਹੜੀ ਗੱਲ ਕਹੀ ਹੈ ਪੂਰੀ ਕੀਤੀ ਹੈ।
ਹਾਂਜੀ ਹਾਂਜੀ, ਪੂਰੀ ਕੀਤੀ ਜਾਏਗੀ
ਤੇ ਹੁਣ ਕੀ ਕਹਿਣਾ ਹੈ ਲਾਸਟ ਦੇ ਵਿੱਚ? ਛੋਟਾ ਅਰੋੜਾ ਤੇ ਕੰਮ ਤੇ ਕੰਮ ਕੀ ਵੱਡੇ ਕਰਤੇ ਬਾਪੂ ਬਿਨਾ ਸੱਠ ਪਰਸੈਂਟ ਆਫਰ ਲਾਤੀ, ਬਚ ਜਾਈ ਬਾਪੂ ਟਾਲ ਵਾਲਾ ਵੇ ਸ਼ਾਮ ਨੂੰ,
ਵੱਡੇ ਜੀ, ਵੱਡੀ ਆਫਰ ਲਾਤੀ। ਮੈਂ ਤੁਹਾਨੂੰ ਕਹਿ ਰਿਹਾ, ਲੋਕੀ ਲਾਉਂਦੇ ਨੇ ਤੀਹ, ਚਾਲੀ, ਪੰਜਾਹ ਪਰਸੈਂਟ, ਆਪਾਂ ਸਿੱਧੀ ਸੱਠ ਲਾਤੀ ਜੀ।
ਪੱਕੀ ਗੱਲ ਹੈ।
ਹਾਂਜੀ,
ਲਓ ਜੀ, ਸੱਠ ਪਰਸੈਂਟ ਇਹਨਾਂ ਨੇ ਲਾਤੀ ਆ ਲੈਸ। ਬਾਪੂ ਇਹਦਾ ਘਰ ਹੈ ਨਹੀਂ ਤੇ ਫੋਨ ਕਰਕੇ ਸੱਦ ਲਿਆ, ਕਹਿੰਦਾ ਅੰਕਲ ਜੀ ਜਲਦੀ ਆਇਓ ਦੁਕਾਨ ਤੇ, ਬਾਪੂ ਘਰ ਨਹੀਂ, ਆਪਾਂ ਨੂੰ ਕਿਸੇ ਦਾ ਡਰ ਨਹੀਂ, ਆਪਾਂ ਅੱਜ ਦੁਕਾਨ ਤੇ ਨਹੀਂ ਲਟਾ। ਤੈਨੂੰ ਮੈਂ ਇੱਕ ਗੱਲ ਵਾਰ-ਵਾਰ ਕਹਿ ਰਿਹਾ, ਜੇ ਇਹਦਾ ਬਾਪੂ ਆ ਗਿਆ ਦੁਕਾਨ ਦਿੱਤੀ ਲਟਾ ਤੇ ਉਹਨੇ ਲੈਣਾ ਇਹਨੂੰ ਲੰਮਾ ਪਾ, ਫਿਰ ਰੋਂਦਾ ਸਾਡੇ ਕੋਲ ਨਾ ਆਏ ਵੀ ਤੁਸੀਂ ਐਡ ਕੀਤੀ ਤੇ ਸਮਾਨ ਵਿਕ ਗਿਆ।
ਆਪਣੇ ਕੋਲ ਸਾਰਾ ਹੁੰਦਾ, ਫੈਮਿਲੀ ਵੇਅਰ ਸ਼ੋਰੂਮ ਹੈ ਜੀ, ਬੱਚਿਆਂ ਦਾ ਵੀ, ਲੇਡੀਜ਼ ਵੀ ਤੇ ਜੈਂਟਸ ਵੀ। ਕਿਉਂਕਿ ਵੀਡੀਓ ਛੋਟੀ ਹੈ, ਪੂਰੀ ਵੈਰਾਈਟੀ ਤੁਹਾਨੂੰ ਦਿਖਾ ਨਹੀਂ ਸਕਦੇ। ਤੁਸੀਂ ਹੁਣੇ ਵਿਜ਼ਿਟ ਕਰੋ ਆਪਣੀ ਸ਼ਾਪ ਤੇ ਤੇ ਲੈ ਜਾਓ, ਜਿੰਨਾ ਮਰਜ਼ੀ ਭਰ ਕੇ ਲੈ ਜਾਓ ਸਮਾਨ, ਜਿੰਨਾ ਮਰਜ਼ੀ ਜੀ।
ਤਿੰਨੇ ਚਾਰੇ ਦੁਕਾਨਾਂ ਇਹਨਾਂ ਦੇ ਭਰੀਆਂ ਪਈਆਂ, ਇੱਕ, ਦੋ, ਤਿੰਨ, ਚਾਰ ਸਾਰੇ ਜਿਹੜੇ ਹੈਗੇ ਆ ਗਡਾਊਨ ਫੁੱਲ ਤੇ ਨਵੇਂ ਸਮਾਨ ਤੇ ਦੇਖੋ ਪੈਂਟਾਂ ਦੇ ਕਲਰ ਰੰਗ ਜਿਹੜੇ ਜੋ ਵੀ ਹੈਗੇ ਆ, ਬੱਚਿਆਂ ਦੇ, ਲੇਡੀਜ਼ ਲਈ ਜਿੰਨਾ ਵੀ ਕੋਈ ਸਮਾਨ ਹੈਗਾ। ਅਰੋੜਾ ਗਾਰਮੈਂਟਸ GURUHARSAHAI ਦਾ ਇੱਕ ਮਸ਼ਹੂਰ ਗਾਰਮੈਂਟਸ ਹੈ ਤੇ GURUHARSAHAI Jandwala ਗਲੀ ਦੇ ਵਿੱਚ ਇਹਨਾਂ ਦਾ ਐਡਰੈਸ ਹੈਗਾ। ਨੰਬਰ ਇਹਨਾਂ ਦਾ ਅਸੀਂ ਸਕਰੀਨ ਤੇ ਦੇ ਦਿੰਦੇ ਆ ਤੇ ਜੇ ਤੁਸੀਂ ਹੁਣੇ ਵੀਡੀਓ ਸ਼ੇਅਰ ਕਰਕੇ ਆਉਂਦੇ ਆਪਦੇ ਗਿਫਟ ਵੀ ਲੈ ਜਾਓ ਤੇ ਆਪਣੇ ਪਰਿਵਾਰ ਸਮੇਤ। ਭੈਣਾਂ ਤੇ ਭਰਾਵਾਂ ਦਾ ਤਿਉਹਾਰ ਹੈ ਰੱਖੜੀ, ਤੇ ਰੱਖੜੀ ਦੇ ਤਿਉਹਾਰ ਤੇ ਭੈਣਾਂ ਵੀ ਗਿਫਟ ਦਿੰਦੀਆਂ ਤੇ ਭਰਾ ਵੀ ਗਿਫਟ ਦਿੰਦੇ ਆ ਭੈਣਾਂ ਨੂੰ। ਜੋ ਵੀ ਕੁਝ ਹੈ ਸਭ ਕੁਝ ਕੈਮਰੇ ਤੇ ਦਿਖਾਇਆ ਨਹੀਂ ਜਾ ਸਕਦਾ, ਪਰ ਤੁਹਾਨੂੰ ਆਉਣਾ ਪਊਗਾ। ਆਉਣਾ ਕਿੱਥੇ? ਜੰਡਵਾਲਾ ਗਲੀ ਹੈ, ਅਰੋੜਾ ਗਾਰਮੈਂਟਸ ਤੇ ਛੋਟਾ ਅਰੋੜੇ ਨੇ ਸੰਭਾਲ ਲਈ ਹੈ ਦੁਕਾਨ। ਅੱਜ ਕਮਾਂਡ ਬਾਪੂ ਘਰ ਨਹੀਂ, ਦੁਕਾਨ ਤੇ ਨਹੀਂ ਹੈ ਤੇ ਇਹਨੇ ਖਿੱਚਤਾ ਮੀਟਰ, ਸੱਠ ਪਰਸੈਂਟ ਦੀ ਆਫਰ ਲਾਤੀ। ਤੇ ਆਫਰ ਕਿੰਨੇ ਦਿਨ ਚੱਲਣੀ ਹੈ ਇਹ ਵੀ ਦੱਸ ਦੇ।
ਰੱਖੜੀ ਤਿੱਕਰ, ਰੱਖੜੀ ਤੋਂ ਪੰਜ ਦਿਨ ਬਾਅਦ ਤਿੱਕਰ ਚੱਲੇਗੀ। ਹੋਰ ਦੱਸੋ ਜੀ।
ਲਓ ਜੀ, ਸ਼ੁਰੂ ਅੱਜ ਤੋਂ ਹੋ ਗਈ ਤੇ ਰੱਖੜੀ ਦਾ ਤਿਉਹਾਰ, ਰੱਖੜੀ ਵਾਲੇ ਦਿਨ ਪਹਿਲਾਂ ਹੀ ਆਓਗੇ ਤਾਂ ਹੀ ਰੱਖੜੀ ਤੇ, ਪਰ ਰੱਖੜੀ ਤੋਂ ਬਾਅਦ ਵੀ ਜਿਹੜਾ ਇਹ ਪੰਜ ਦਿਨ ਆਫਰ ਚੱਲੂਗੀ, ਪਰ ਜਿਹੜਾ ਪਹਿਲਾਂ ਆਊਗਾ ਪਹਿਲਾਂ ਪਾਊਗਾ, ਕਿਉਂਕਿ ਕੁਆਲਿਟੀ ਜਿਹੜੀ ਹੈਗੀ ਤੁਸੀਂ ਜਲਦੀ ਆ ਗਏ ਤੇ ਜਲਦੀ ਆਦਮੀ ਮਨਪਸੰਦ ਦਾ ਸਮਾਨ ਲਿਜਾ ਸਕਦੇ ਹੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਤੇ GURUHARSAHAI LIVE ਨੇ ਅੱਜ ਲੱਭ ਲਈ ਹੈ ਤੁਹਾਡੇ ਲਈ ਸਭ ਤੋਂ ਸਸਤੀ ਦੁਕਾਨ, ਸਭ ਤੋਂ ਘੱਟ ਰੇਟ, ਸੱਠ ਪਰਸੈਂਟ ਡਿਸਕਾਊਂਟ ਵਾਲੀ ਦੁਕਾਨ ਤੁਹਾਨੂੰ ਦਿਖਾ ਰਹੇ ਹਾਂ GURUHARSAHAI ਦੀ ਅਰੋੜਾ ਗਾਰਮੈਂਟਸ ਤੇ ਅਰੋੜਾ ਅਰੋੜਾ ਗਾਰਮੈਂਟਸ ਵਾਲਿਆਂ ਦੇ ਛੋਟੇ ਅਰੋੜੇ ਦੇ ਵੱਡੇ ਕੰਮ ਤੇ ਕਰ ਦਿੱਤਾ ਸੱਠ ਪਰਸੈਂਟ ਲੈਸ। ਤੇ ਲੈਸ ਮਿਲਣੀ ਕਿਹਨੂੰ ਹੈ? ਜਿਹੜਾ ਇੱਥੇ ਚੱਲ ਕੇ ਆਇਆ। ਤੇ ਆਜੋ ਫਿਰ ਲੈ ਜਾਓ ਅਰੋੜਾ ਗਾਰਮੈਂਟਸ ਤੋਂ ਸੱਠ ਪਰਸੈਂਟ ਦਾ ਲੈਸ ਦਾ ਸਮਾਨ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਅਰੋੜਾ ਗਾਰਮੈਂਟਸ, GURUHARSAHAI, ਜੰਡ ਵਾਲੀ ਗਲੀ।